ਤਾਂ ਬਹੁਤ ਦਿੱਕਤ ਹੋ ਰਹੀ ਹੈ ਜੀ ਸਭ ਨੂੰ। ਪ੍ਰਸ਼ਾਸਨ ਨੂੰ ਬੜਾ ਰੌਲਾ ਪਾ ਪਾ ਕੇ ਦੇਖ ਲਿਆ ਜੀ, ਬੜੀ ਮੂਵੀਆਂ ਬਣਾ ਲਈਆਂ, ਸਭ ਕੁਝ ਕਰਤਾ, ਕਿਸੇ ਨੇ ਨਹੀਂ ਪੁੱਛਿਆ, ਕੋਈ ਇੱਥੇ ਅਫਸਰ ਨਹੀਂ ਆਇਆ। ਮਿੱਟੀ ਘੱਟਾ ਬਹੁਤ ਹੈ ਜੀ, ਦੁਕਾਨਦਾਰੀਆਂ, ਮਾਰਕੀਟ ਸਾਰੀ ਫੇਲ ਹੋਈ ਵੀ ਹੈ।
ਚੀਫ ਇੰਜੀਨੀਅਰ ਸਾਹਿਬ ਨੇ ਸਾਨੂੰ ਇਹ ਕਿਹਾ ਸੀ ਕਿ ਇਹ ਪੁਲ ਦਾ ਜਿਹੜੀ ਢਲਾਣ ਹੈ, ਮੰਦਿਰ ਤੋਂ ਬਹੁਤ ਪਿੱਛੇ ਗਿਰੇਗੀ, ਕਿ ਮੰਦਿਰ ਦੇ ਵਿੱਚ ਵੀ ਆਉਣ ਜਾਣ ਵਾਲੇ ਭਗਤਾਂ ਨੂੰ, ਸ਼ਰਧਾਲੂਆਂ ਨੂੰ ਕੋਈ ਦਿੱਕਤ ਨਹੀਂ ਹੋਏਗੀ। ਪਰ ਪੁਲ ਦੀ ਢਲਾਣ ਤਾਂ ਹੁਣ ਤਾਂ ਮੰਦਿਰ ਤੋਂ ਮੈਂ ਕਹਿੰਦਾ 20 ਫੁੱਟ ਅੱਗੇ ਚਲੀ ਗਈ ਹੈ। ਉਰੇ ਮਹਿਕਮੇ ਵਾਲੇ ਆਉਂਦੇ ਆ ਜੀ, ਮਹੀਨੇ 2 ਮਹੀਨੇ ਬਾਅਦ ਆ ਜਾਂਦੇ ਆ, ਹਾਂਜੀ ਪੁਲ ਤਿਆਰ ਹੋ ਰਿਹਾ, ਮਿੱਟੀ ਪਾ ਕੇ ਚਲੇ ਜਾਂਦੇ ਆ।
ਕੋਈ ਗੱਡੀ ਵੀ ਗਿਰ ਗਈ ਤੁਹਾਨੂੰ ਦੱਸਿਓ?
ਗੱਡੀਆਂ ਦੋ ਤਿੰਨ ਗਿਰੀਆਂ ਜੀ, ਇੱਕ ਨਹੀਂ ਦੋ ਤਿੰਨ ਗੱਡੀਆਂ ਗਿਰੀਆਂ। ਇੱਕ ਤਾਂ ਉਰੇ ਖੱਡ ਵਿੱਚ ਹੀ ਗਿਰ ਗਈ ਸੀ ਜੀ, ਆ ਇੱਕ ਇੱਧਰਲੇ ਪਾਸੇ ਪੁਲ ਉਤਰਦੇ ਸਾਰੀ ਗਿਰ ਗਈ। ਇਹਨਾਂ ਨੇ ਇਹ ਕਿਹਾ ਕਿ ਮੰਦਰ ਵਾਲੇ ਰਸਤਾ ਨਹੀਂ ਦੇ ਰਹੇ, ਅਸੀਂ ਮੰਦਰ ਦਾ ਗੇਟ ਤੱਕ ਹੀ ਬੰਦ ਕਰਾਤਾ ਕਿ ਜੇ ਤੁਸੀਂ ਪੁਲ ਬਣਾਉਣਾ, ਮੰਦਰ ਦਾ ਗੇਟ ਬੰਦ ਕਰ ਦਿਓ, ਅਸੀਂ ਜਿੱਧਰੋਂ ਮਰਜ਼ੀ ਰਸਤਾ ਕੱਢੀਏ। ਉਰੇ ਦੀ ਦੁਕਾਨਦਾਰੀ ਬਿਲਕੁਲ ਠੱਪ ਹੋ ਗਈ, ਦੁਕਾਨਦਾਰਾਂ ਦਾ ਇੰਨਾ ਬੁਰਾ ਹਾਲ ਹੋ ਗਿਆ, ਉਹ ਪੱਲੋਂ ਦੀ ਕਰਜ਼ਾ ਦੇ ਕੇ ਆਪਣਾ ਕਿਰਾਇਆ ਭਰ ਰਹੇ।
ਜਦੋਂ ਦਾ ਪੁਲ ਬਣਿਆ, ਸਾਡੇ ਇੱਕ ਧੇਲੇ ਦੀ ਆਮਦਨ ਨਹੀਂ ਗਈ।
ਜੀ, ਸਵਾਗਤ ਹੈ ਤੁਹਾਡਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਬਿਸ਼ਨ ਨਗਰ ਖੜੇ ਹਾਂ ਤੇ ਬਿਸ਼ਨ ਨਗਰ ਤਸਵੀਰ ਪਹਿਲਾਂ ਤੁਹਾਨੂੰ ਹਨੂੰਮਾਨ ਮੰਦਿਰ ਦੀ ਦਿਖਾ ਦਈਏ। ਜੀ ਹਾਂ, ਇਹ ਹੈ ਹਨੂੰਮਾਨ ਮੰਦਿਰ ਬਿਸ਼ਨਗੜ੍ਹ ਦਾ ਤੇ ਤਸਵੀਰ ਤੁਹਾਨੂੰ ਪਹਿਲਾਂ ਹਨੂੰਮਾਨ ਮੰਦਿਰ ਦੀ ਦਿਖਾ ਰਹੇ ਹਾਂ, ਪੁਰਾਣਾ ਬਿਸ਼ਨ ਨਗਰ ਪਟਿਆਲਾ। ਤੇ ਦਿੱਕਤ ਵੀ ਦੱਸਦੇ ਹਾਂ ਕਿ ਆਖਿਰਕਾਰ ਕੀ ਦਿੱਕਤ ਕੀ ਹੈ, ਕਿਉਂਕਿ ਇਹ ਮੰਦਿਰ ਦੇ ਵਿੱਚ ਸ਼ਰਧਾਲੂ ਆਉਂਦੇ ਨੇ ਇੱਥੇ ਦਰਸ਼ਨਾਂ ਲਈ, ਪਰ ਕਿਤੇ ਨਾ ਕਿਤੇ ਇਹ ਜਿਹੜਾ ਪੁਲ ਹੈ, ਜੋ ਨਵਾਂ ਪੁਲ ਬਣਾਇਆ ਗਿਆ ਆ, ਇਹ ਪੁਲ ਨੂੰ ਲੈ ਕੇ ਇੱਥੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਜਿਹੜਾ ਉਹ ਸਾਹਮਣਾ ਉਹ ਕਰਨਾ ਪੈਂਦਾ ਆ। ਹਾਲਾਂਕਿ ਜੋ ਬਰਸਾਤੀ ਨਾਲਾ ਡਰੇਨ ਹੈ, ਉਸ ਨੂੰ ਨਵਾਂ ਉਸਾਰਿਆ ਗਿਆ, ਬਣਾਇਆ ਗਿਆ ਤੇ ਉਸ ਦੇ ਨਾਲ ਨਾਲ ਹੀ ਇਸ ਪੁਲ ਨੂੰ ਵੀ ਨਵਾਂ ਬਣਾਇਆ ਗਿਆ, ਪਰ ਇਸ ਪੁਲ ਦੀ ਉਚਾਈ ਜ਼ਿਆਦਾ ਹੋਣ ਕਰਕੇ ਤੇ ਇਸ ਪੁਲ ਨੂੰ ਹਲੇ ਨਾ ਸਵਾਰਨ ਕਰਕੇ, ਨਾ ਬਣਾਉਣ ਕਰਕੇ ਕਿਤੇ ਨਾ ਕਿਤੇ ਧੂੜ ਮਿੱਟੀ ਦਾ ਸਾਹਮਣਾ ਜਿਹੜਾ ਹੈਗਾ ਸਥਾਨਕ ਲੋਕਾਂ, ਦੁਕਾਨਦਾਰਾਂ ਨੂੰ ਕਰਨਾ ਪੈ ਰਿਹਾ। ਇਸ ਨੂੰ ਲੈ ਕੇ ਦੁਕਾਨਦਾਰਾਂ ਨਾਲ ਤੇ ਇੱਥੇ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕਰ ਲੈਣਾ, ਜਿਨ੍ਹਾਂ ਨੂੰ ਸਾਡੀ ਟੀਮ ਨੂੰ ਬੁਲਾਇਆ ਹੈ ਕਿ ਉਹਨਾਂ ਦੀ ਇਹ ਮੁਸ਼ਕਲ ਹੈ ਤੇ ਉਸ ਮੁਸ਼ਕਲ ਨੂੰ ਜ਼ਰੂਰ ਸੁਣਾਂਗੇ ਕਿ ਆਖਿਰਕਾਰ ਕੀ ਕਹਿੰਦੇ ਨੇ ਉਹ ਇਸ ਮੁਸ਼ਕਲ ਬਾਰੇ ਕਿ ਜਿਹੜਾ ਇਹ ਪੁਲ ਹੈ, ਇਹ ਪੁਲ ਨਾਲ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ। ਜ਼ਰੂਰ ਗੱਲਬਾਤ ਕਰ ਲੈਣਾ ਇੱਥੇ ਸਥਾਨਕ ਲੋਕਾਂ ਦੇ ਨਾਲ। ਬਿਲਕੁਲ ਜੀ, ਸਥਾਨਕ ਲੋਕ ਵੀ ਮੌਜੂਦ ਨੇ। ਸਰ, ਹਨੂੰਮਾਨ ਮੰਦਿਰ ਵੀ ਆ ਤੇ ਕਿੰਨਾ ਕੁ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਇਹ ਤਾਂ ਜੀ ਬਹੁਤ ਦਿੱਕਤ ਹੋ ਰਹੀ ਹੈ ਸਾਰਿਆਂ ਨੂੰ। ਹਾਂਜੀ, ਇਹ ਤਾਂ ਬਹੁਤ ਦਿੱਕਤ ਹੋ ਰਹੀ ਹੈ ਜੀ ਸਭ ਨੂੰ। ਪ੍ਰਸ਼ਾਸਨ ਨੂੰ ਬੜਾ ਰੌਲਾ ਪਾ ਪਾ ਕੇ ਦੇਖ ਲਿਆ ਜੀ, ਬੜੀ ਮੂਵੀਆਂ ਬਣਾ ਲਈਆਂ, ਸਭ ਕੁਝ ਕਰਤਾ, ਕਿਸੇ ਨੇ ਨਹੀਂ ਪੁੱਛਿਆ, ਕੋਈ ਇੱਥੇ ਅਫਸਰ ਨਹੀਂ ਆਇਆ।
ਕੋਈ ਐਮਐਲਏ ਨਹੀਂ ਆਇਆ ਜੀ। ਜੇ ਆਏ ਨੇ, ਉਹਨਾਂ ਨੇ ਝੂਠੇ ਆਸ਼ਵਾਸਨ ਦੇ ਕੇ ਤੋਰਤਾ। ਤੇ ਪੁਲ ਨੀਵਾਂ ਚਾਹੀਦਾ ਜੀ, 5 ਔਰ 6 ਫੁੱਟ।
ਮਿੱਟੀ ਘੱਟਾ ਵੀ ਆ।
ਮਿੱਟੀ ਘੱਟਾ ਬਹੁਤ ਹੈ ਜੀ। ਦੁਕਾਨਦਾਰੀਆਂ, ਮਾਰਕੀਟ ਸਾਰੀ ਫੇਲ ਹੋਈ ਵੀ ਹੈ। ਮੰਦਿਰ ਦੇ ਵਿੱਚ ਦੇਖੋ ਕਿੰਨੀ ਮਿੱਟੀ ਜਾਂਦੀ ਹੈ। ਹਾਂਜੀ, ਲੋਕ ਪਰੇਸ਼ਾਨ ਨੇ ਜੀ ਬਹੁਤ ਜ਼ਿਆਦਾ।
ਬਿਲਕੁਲ। ਭਾਜੀ, ਤੁਸੀਂ ਕੀ ਮੰਨਦੇ ਹੋ, ਇੱਧਰ ਜੇ ਆਪਾਂ ਗੱਲ ਕਰੀਏ ਤਾਂ ਇਹ ਲੋਕਾਂ ਦੀ ਸੁਵਿਧਾ ਲਈ ਬਣਾਇਆ ਗਿਆ ਆ, ਪਰ ਤੁਹਾਨੂੰ ਕੀ ਲੱਗਦਾ ਕਿ ਕੀ ਕੀ ਦਿੱਕਤਾਂ ਜਿਹੜੀਆਂ ਸਥਾਨਕ ਲੋਕਾਂ ਨੂੰ ਉਹ ਕਰਨੀਆਂ ਪੈ ਰਹੀਆਂ ਨੇ?
ਦੇਖੋ, ਸਥਾਨਕ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ। ਇੱਕ ਤਾਂ ਜਿਹੜਾ ਪੁਲ ਹੈ, ਪੁਲ ਸਾਡੇ ਕੋਠੇ ਆ ਜਿੰਨੇ ਨਾ ਸਾਡੇ ਕੋਠੇ ਹੈਗੇ, ਇੱਕ ਮੰਜ਼ਲ ਜਿੰਨਾ ਸਾਡਾ ਪੁਲ ਬਣਾ ਦਿੱਤਾ ਗਿਆ ਹੈ। ਨਾ ਤਾਂ ਇਹ ਪੁਲ ਜਦੋਂ ਕੋਈ ਉਤਰਦਾ ਸਿੱਧਾ ਇਹਨਾਂ ਦੀ ਦੁਕਾਨ ਹੈ, ਬਿਲਕੁਲ ਦੁਕਾਨ ਦੇ ਅੰਦਰ ਜਾਣ ਦੇ ਕਈ ਵਾਰ ਹੋ ਗਿਆ, ਐਕਸੀਡੈਂਟ ਵੀ ਹੋ ਗਏ ਹੈ। ਨਹਿਰੀ ਮਹਿਕਮੇ ਨੂੰ ਕਈ ਵਾਰ ਚੇਤਾਇਆ ਹੈ ਕਿ ਨਾਮ ਹੈ ਇਹ ਪੁਲ ਨੂੰ ਦਰੁਸਤ ਕੀਤਾ ਜਾਵੇ, ਪੁਲ ਘੱਟੋ ਘੱਟ, ਘੱਟੋ ਘੱਟ ਨਹੀਂ 3-4 ਫੁੱਟ ਨੀਵਾਂ ਹੋ ਜਾਵੇ, ਉਹਦੇ ਨਾਲ ਹੈ ਜਿਹੜੇ ਆਉਣ ਵਾਲੇ ਦਿੱਕਤ ਹੈ ਉਹ ਦੂਰ ਹੋ ਜਾਵੇ। ਜੇ ਨੀਵਾਂ ਹੋਏਗਾ ਤਾਂ ਢਲਾਣ ਵੀ ਨੀਵੀਂ ਹੋ ਜਾਏਗੀ, ਕਿਉਂਕਿ ਜਦੋਂ ਸਾਨੂੰ ਪੁਲ ਬਣ ਰਿਹਾ ਸੀ ਉਸ ਟਾਈਮ ਚੀਫ ਇੰਜੀਨੀਅਰ ਸਾਹਿਬ ਨੇ ਸਾਨੂੰ ਇਹ ਕਿਹਾ ਸੀ ਕਿ ਇਹ ਪੁਲ ਦਾ ਜਿਹੜੀ ਢਲਾਣ ਹੈ ਮੰਦਿਰ ਤੋਂ ਬਹੁਤ ਪਿੱਛੇ ਗਿਰੇਗੀ, ਕਿ ਮੰਦਿਰ ਦੇ ਵਿੱਚ ਵੀ ਆਉਣ ਜਾਣ ਵਾਲੇ ਭਗਤਾਂ ਨੂੰ, ਸ਼ਰਧਾਲੂਆਂ ਨੂੰ ਕੋਈ ਦਿੱਕਤ ਨਹੀਂ ਹੋਏਗੀ। ਪਰ ਪੁਲ ਦੀ ਢਲਾਣ ਤਾਂ ਹੁਣ ਤਾਂ ਮੰਦਿਰ ਤੋਂ ਮੈਂ ਕਹਿੰਦਾ 20 ਫੁੱਟ ਅੱਗੇ ਚਲੀ ਗਈ ਹੈ, 20 ਮੀਟਰ, ਘੱਟੋ ਘੱਟ 20 ਮੀਟਰ ਅੱਗੇ ਚਲੀ ਗਈ ਹੈ, ਜਿਸ ਦੇ ਨਾਲ ਸਾਨੂੰ ਮੰਦਿਰ ਦੇ ਸ਼ਰਧਾਲੂ ਹੈ ਉਹ ਵੀ ਕੱਟ ਕੇ ਆਉਣ ਜਾਣ ਵਾਲੇ ਜਿਹੜੇ ਮੰਦਿਰ ਦੇ ਸ਼ਰਧਾਲੂ ਆਉਂਦੇ, ਇੱਧਰੋਂ ਆਉਂਦੇ ਸੀ, ਉਹਨੂੰ ਘੁੰਮ ਕੇ ਜਾਣਾ ਪੈਂਦਾ ਹੈ। ਕੋਈ ਰਸਤਾ ਨਹੀਂ ਹੈ। ਇੱਕ ਪੁਲ ਹੈਗਾ, ਉਹ ਸਾਹਮਣੇ ਦਿਖ ਰਿਹਾ ਹੋਵੇਗਾ ਤੁਹਾਨੂੰ ਬਿਲਕੁਲ। ਉਹ ਪੁਲ ਵੀ ਮੇਰੇ ਖਿਆਲ ਨਾਲ ਉਹਦੀ ਇੰਨੀ ਖਸਤਾ ਹਾਲਤ ਹੈ ਕਿ ਨਾ ਮੈਂ ਕਦੇ ਵੀ ਗਿਰ ਸਕਦਾ ਹੈ। ਉਰੇ ਮਹਿਕਮੇ ਵਾਲੇ ਆਉਂਦੇ ਆ ਜੀ, ਮਹੀਨੇ 2 ਮਹੀਨੇ ਬਾਅਦ ਆ ਜਾਂਦੇ ਆ, ਹਾਂਜੀ ਪੁਲ ਤਿਆਰ ਹੋ ਰਿਹਾ, ਮਿੱਟੀ ਪਾ ਕੇ ਚਲੇ ਜਾਂਦੇ ਆ।
ਕੋਈ ਗੱਡੀ ਵੀ ਗਿਰ ਗਈ ਤੁਹਾਨੂੰ ਦੱਸਿਓ?
ਗੱਡੀਆਂ ਦੋ ਤਿੰਨ ਗਿਰੀਆਂ ਜੀ, ਇੱਕ ਨਹੀਂ ਦੋ ਤਿੰਨ ਗੱਡੀਆਂ ਗਿਰੀਆਂ। ਇੱਕ ਤਾਂ ਉਰੇ ਖੱਡ ਵਿੱਚ ਹੀ ਗਿਰ ਗਈ ਸੀ ਜੀ, ਆ ਇੱਕ ਇੱਧਰਲੇ ਪਾਸੇ ਪੁਲ ਉਤਰਦੇ ਸਾਰ ਹੀ ਗਿਰ ਗਈ। ਅਸੀਂ ਕਈ ਵਾਰ ਚੇਤਾਤਾ, ਇਹ ਕਹੀ ਜਾਂਦੇ ਕਿ ਮੰਦਿਰ ਵਾਲੇ ਰਸਤਾ ਰੋਕਦੇ ਆ, ਮੰਦਿਰ ਵਾਲਿਆਂ ਨੇ ਕੋਈ ਨਹੀਂ ਰਸਤਾ ਰੋਕਿਆ। ਅਸੀਂ ਮੰਦਿਰ ਦਾ ਗੇਟ ਵੀ ਬੰਦ ਕਰ ਦਿੱਤਾ ਇੱਧਰੋਂ। ਇਹਨਾਂ ਨੇ ਇਹ ਕਿਹਾ ਕਿ ਮੰਦਿਰ ਵਾਲੇ ਰਸਤਾ ਨਹੀਂ ਦੇ ਰਹੇ, ਅਸੀਂ ਮੰਦਿਰ ਦਾ ਗੇਟ ਤੱਕ ਹੀ ਬੰਦ ਕਰਾਤਾ ਕਿ ਜੇ ਤੁਸੀਂ ਪੁਲ ਬਣਾਉਣਾ, ਮੰਦਿਰ ਦਾ ਗੇਟ ਬੰਦ ਕਰ ਦਿਓ, ਅਸੀਂ ਜਿੱਧਰੋਂ ਮਰਜ਼ੀ ਰਸਤਾ ਕੱਢੀਏ।
ਭਾਜੀ, ਮੰਦਿਰ ਦਾ ਗੇਟ ਵੀ ਬੰਦ ਕਰ ਦਿੱਤਾ, ਕਹਿੰਦੇ ਅਸੀਂ ਤਾਂ ਚਾਹੁੰਦੇ ਹਾਂ ਵੀ ਰਸਤਾ ਸਹੀ ਦਰੁਸਤ ਹੋਵੇ। ਕੀ ਕਹਿਣਾ?
ਸਰ, ਸਾਡਾ ਵੀ ਇਹੀ ਕਹਿਣਾ ਵੀ ਰਸਤਾ ਦਰੁਸਤ ਹੋਵੇ। ਇਹ ਦੇਖੋ, 1.5-2 ਸਾਲ ਤੋਂ ਇਹ ਕੰਮ ਚੱਲ ਰਿਹਾ, ਕੰਮ ਰੁਕਿਆ, ਸਾਡੀ ਸਾਰੀ ਮਾਰਕੀਟ ਫੇਲ ਕਰਤੀ ਹੈ। ਇੱਥੇ ਨੂੰ ਆਵਾਜਾਈ ਸਾਰੀ ਬੰਦ ਹੋ ਗਈ ਹੈ। ਜਿੰਨੇ ਵੀ ਉਰੇ ਗੱਡੀਆਂ ਜਾਂਦੀਆਂ, ਸਾਹਮਣੇ ਮੇਰੀ ਟੱਕਰ ਤੇ ਦੁਕਾਨ ਹੈ, ਦੁਕਾਨ ਦੇ ਵਿੱਚ ਜਾ ਕੇ ਗੱਡੀਆਂ ਵੱਜਦੀਆਂ। ਉਹ ਕਈ ਵਾਰ ਐਕਸੀਡੈਂਟ ਹੋ ਚੁੱਕਿਆ। ਆਪਣਾ ਬਜ਼ੁਰਗ ਬੰਦਾ ਨਹੀਂ ਜਾਣਾ ਉਤਰਾ ਚੜ੍ਹਦਾ ਜਾਂ ਜਾ ਸਕਦਾ। ਬਜ਼ੁਰਗ ਆਦਮੀ ਜਾਂਦਾ ਸਾਈਕਲ ਜਾਂ ਰਿਕਸ਼ਾ ਤੇ ਜਾਂ ਆਪਣਾ ਆਟੋ ਤੇ, ਉਹ ਜਾ ਕੇ ਸਿੱਧਾ ਮੇਰੀ ਦੁਕਾਨ ਤੇ ਵੱਜਦੇ ਆ। ਸਾਡਾ ਇੰਨਾ ਨੁਕਸਾਨ ਹੋ ਰਿਹਾ, ਹੱਦ ਤੋਂ ਵੱਧ। ਦੁਕਾਨਦਾਰੀ ਸਾਡੀ ਜ਼ੀਰੋ ਕਰੀ ਪਈ ਆ।